ਬੇਰੀ ਤਾਂ ਘਰੇ ਕਹਿੰਦੇ ਮਾੜੀ ਹੁੰਦੀ ਆ, ਤੁਹਾਨੂੰ ਕਿਵੇਂ ਲਾਉਣ ਦਿੱਤੀ ਜੀ?
ਲੈ ਨਾ, ਸਾਨੂੰ ਤਾਂ ਪੈਸੇ ਵੀ ਨਹੀਂ ਹੈਗਾ ਜੀ, ਸਾਡੇ ਨਾਰ ਵੀ ਲੱਗਿਆ ਹੋਇਆ।
ਬਾਈ ਕੋਠੀਆਂ ਤਾਂ ਤੂੰ ਹੋਰ ਵੀ ਬਹੁਤ ਜ਼ਿਆਦਾ ਸੋਹਣੀਆਂ ਹੋਣਗੀਆਂ ਨਾ, ਕਿਸੇ ਨਾਲ ਆਪਾਂ ਤੁਲਨਾ ਨਹੀਂ ਕਰਦੇ, ਪਰ ਆਹ ਸਰਦਾਰ ਜੀ ਦੀ ਕੋਠੀ ਦੇ ਵਿੱਚ ਇੱਕ ਖਾਸ ਗੱਲ ਆ। ਕਿੰਨੇ ਰੁੱਖ ਲੱਗੇ ਨੇ ਟੋਟਲ ਜੀ?
ਇਹ ਹੋਣਗੇ ਵੀਹ ਪੱਚੀ ਦਾ ਹੱਡ ਬੂਟੇ ਨੇ ਸਾਰੇ।
ਇਹ ਸ਼ੁਰੂਆਤ ਹੋ ਗਈ ਅੰਬ ਤੋਂ ਹਨਾ ਜੀ?
ਹਾਂ, ਇੱਕ ਜਾਮਣ ਆ ਜੀ।
ਵਿੱਚ ਇਹਦੇ ਜਾਮਣ ਆ ਗਈ ਤੇ ਉਹ ਜਾਮਣ ਆ ਗਈ।
ਹਾਂਜੀ, ਆ ਵੀ। ਹਾਂਜੀ।
ਆਹ ਔਲੇ ਦੇਖੋ ਬਾਈ ਕਿਵੇਂ ਭਰਿਆ ਪਿਆ ਔਲਿਆਂ ਨਾਲ, ਘਰ ਦੇ ਔਲਿਆਂ ਦੇ।
ਹਾਂਜੀ, ਆਹ ਅੰਬ ਆ ਗਿਆ ਜੀ।
ਫਿਰ ਉਹ ਕੇਲੇ ਆ ਗਏ ਜੀ ਹੈਂ।
ਕੇਲਾ ਹੋ ਗਿਆ ਜੀ, ਕੇਲਾ ਲੱਗਿਆ ਹੋਇਆ ਵੀ ਹੈਗਾ ਜੀ।
ਉਹ ਕੇਲੇ ਦੇਖੋ ਕਿਵੇਂ ਭਰੇ ਪਏ ਨੇ।
ਹਾਂਜੀ।
ਜਿਹਨੂੰ ਜਿਹਨੂੰ ਬਾਈ ਵਧੀਆ ਲੱਗਿਆ ਨਾ ਘਰ, ਵੀਡੀਓ ਸ਼ੇਅਰ ਕਰ ਦਿਓ।
ਆ ਆ ਆ ਚੀਕੂ, ਆਹ ਆਲੂ ਬੁਖਾਰਾ ਜੀ ਆਹ।
ਅੱਛਾ, ਆਲੂ ਬੁਖਾਰਾ ਤੇ ਆਹ ਨਿੰਬੂ, ਮਸਮੀਆਂ ਉਹ ਲੱਗੀਆਂ ਪਈਆਂ ਨੇ ਤੇ ਹਾਂ ਭਰੀਆਂ ਪਈਆਂ ਨੇ ਤੇ
ਆ ਆ ਨਿੰਬੂ ਆ ਗਿਆ, ਆਹ ਮਸੰਮੀ ਲੱਗੀ ਹੋਈ ਆ ਜੀ ਉਰੇ। ਆਹ ਦੇ ਆਹ ਮਸੰਮੀ। ਹਾਂ, ਚੀਕੂ ਆ ਗਿਆ, ਵਿੱਚ ਹੀ ਗੰਨਾ ਲਾਇਆ ਹੈ ਜੀ।
ਵਿੱਚ ਹੀ ਗੰਨਾ ਜੀ। ਫਿਰ ਐਂ ਜੇ ਨਹੀਂ ਕਹਿੰਦੇ ਬਾਕੀ ਪਰਿਵਾਰ ਵਾਲੇ ਵੀ ਘਰੇ ਬਾਹਲਾ ਖੰਡਿਆਰ ਜਾਂ ਖੰਡਿਆਰ ਰੱਖੇ ਰੁੱਖਾਂ ਦਾ ਜੀ?
ਨਾ ਨਾ, ਮੈਨੂੰ ਸ਼ੌਂਕ ਹੀ ਹੈ ਸਾਡੇ। ਫਿਰ ਆਹ ਆ ਗਈ ਬੇਰੀ ਜੀ, ਪਿਉਂ ਦੀ ਬੇਰੀ ਆ, ਬਹੁਤ ਲੱਗਦਾ।
ਅੱਛਾ ਅੱਛਾ ਜੀ।
ਇਹ ਇਹ ਕਿੰਨੂ ਆ ਗਿਆ ਜੀ।
ਕਿੰਨੂ, ਅੱਛਾ ਜੀ। ਆਹ ਬੇਰੀ ਆ ਗਈ।
ਹੂੰ, ਹਾਂਜੀ।
ਬੇਰੀ ਤਾਂ ਘਰੇ ਕਹਿੰਦੇ ਮਾੜੀ ਹੁੰਦੀ ਆ, ਤੁਹਾਨੂੰ ਕਿਵੇਂ ਲਾਉਣ ਦਿੱਤੀ ਜੀ?
ਲੈ ਨਾ, ਸਾਨੂੰ ਤਾਂ ਪੈਸੇ ਵੀ ਨਹੀਂ ਹੈਗਾ ਜੀ, ਸਾਡੇ ਨਾਰ ਵੀ ਲੱਗਿਆ ਹੋਇਆ।
ਅੱਛਾ, ਨਾਰ ਵੀ ਲੱਗਿਆ ਹੈ ਜੀ।
ਹਾਂਜੀ। ਆ ਨਹੀਂ ਨਹੀਂ, ਫਲ ਦਿੰਦਾ ਚੀਜ਼।
ਦਰਖਤ ਕੋਈ ਮਾੜਾ ਨਹੀਂ ਹੁੰਦਾ ਨਾ ਜੀ। ਇਹ ਅੰਬ ਦੇ ਪੂਰੇ ਅੰਬ ਲੱਗਦੇ ਹੁੰਦੇ ਨੇ ਜੀ।
ਬਹੁਤ ਲੱਗਦੇ, ਕੁਠਲੀ ਵਾਲੇ ਅੰਬ ਨੇ ਨਾਲੇ ਇਹ।
ਅੱਛਾ ਜੀ।
ਹਾਂ ਸਾਰੇ। ਤੇ ਆਹ ਅਮਰੂਦ ਆ ਜੀ।
ਆਹ ਅਮਰੂਦ ਆ ਗਿਆ ਜੀ।
ਇਹ ਆ ਆਪਣੇ
ਇਹ ਤਾਂ ਜੀ ਮਿੰਨੀ ਜੰਗਲ ਬਣਾ ਰੱਖਿਆ ਜੀ ਘਰੇ।
ਆਹ ਆਪਣੇ ਜੀ ਬਦਾਮਾਂ ਦਾ ਬੂਟਾ ਜੀ, ਇਹਨੂੰ ਬਦਾਮ ਵੀ ਲੱਗਦੇ ਨੇ।
ਅੱਛਾ, ਬਦਾਮ ਲੱਗਦੇ ਨੇ। ਆਹ ਔਲਾ ਦੇਖੋ ਕਿਵੇਂ ਭਰਿਆ ਬਈ ਔਲਿਆਂ ਨਾਲ।
ਆਹ ਪਪੀ ਪਪੀਤਾ, ਹਾਂਜੀ।
ਪਪੀਤਾ, ਪਪੀਤਾ ਇਹ ਭਰਿਆ ਪਿਆ ਜੀ।
ਹਾਂ, ਆਹ ਅਨਾਰ ਲੱਗਿਆ ਹੈ ਜੀ।
ਹਾਂਜੀ ਹਾਂ। ਤੇ ਉਹ ਗਾਹਾਂ ਉਧਰ ਕਿੰਨੂ ਲੱਗੇ ਪਏ ਨੇ, ਅੰਗੂਰਾਂ ਦੀ ਵੇਲ ਆ ਜੀ ਹਨਾ।
ਮਸੰਮੀ ਲੱਗੀ ਆ ਜੀ, ਮਸੰਮੀ ਆ, ਅੰਗੂਰਾਂ ਦੀ ਵੇਲ ਆ, ਹਾਂਜੀ।
ਤੇ ਆਹ ਕੋਠੀ ਆ ਬਾਈ ਜੀ ਦੀ। ਜਿਹਨੂੰ ਜਿਹਨੂੰ ਚੰਗੀ ਲੱਗੀ ਫਿਰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਇੰਨੇ ਦਰਖਤ ਲਾਉਣ ਲਈ।